ਲਓ ਵੀ ਮਿੱਤਰੋ, ਅੱਜ ਤੁਹਾਡੀ ਡਿਮਾਂਡ ਤੇ ਜਮਾਂ ਹੀ ਥੋੜ੍ਹੇ ਜਿਹੇ ਮੁੱਲ ਦੀ ਲਿਆਤੀ, ਜਿਵੇਂ ਟਾਈਟਲ ਤੋਂ ਹੀ ਪੜ੍ਹ ਹੀ ਲਿਆ, ਬੱਕਰੀ ਦੇ ਮੁੱਲ ਦੀ, ਤੇ ਰੇਟ ਵੀ ਆਪਾਂ ਟਾਈਟਲ ਦੇ ਥੰਬਨੇਲ ਦੇ ਵਿੱਚ ਹੀ ਲਿਖਤਾ 50,000। ਸੋ ਆਹ ਵੀਡੀਓ ਉਹ ਭਰਾ ਦੇਖ ਲੈਣ ਜਿਵੇਂ ਜਮਾਂ ਹੀ ਥੋੜ੍ਹੇ ਜਿਹੇ ਪੈਸੇ ਲਾਉਣੇ ਆ, ਦੋ ਤਿੰਨ ਆਪਾਂ ਆਫਰਾਂ ਵੀ ਰੱਖੀਆਂ ਆਹ ਘੋੜੀ 'ਤੇ, ਉਹ ਵੀ ਸਾਰੀ ਵੀਡੀਓ ਦੇਖ ਲਿਓ ਕੀ ਆਫਰ ਆ। ਉਹ 50,000 'ਚ ਵੀ ਲੈਸ ਹੋ ਜੂ ਤੁਹਾਨੂੰ ਉਹ ਬੰਦਿਆਂ ਲਈ, ਹੈ ਨਾ। ਸਾਰੀ ਵੀਡੀਓ ਪੂਰੀ ਦੇਖ ਲਿਓ ਅਤੇ ਬਾਕੀ ਜਿਨ੍ਹਾਂ ਨੇ ਥੋੜ੍ਹੇ ਪੈਸੇ ਲਾਉਣੇ ਉਹ ਆਹ ਵੀਡੀਓ ਪੂਰੀ ਦੇਖ ਲਿਓ। ਚੰਗੀ ਆ ਨਸਲ, ਚੰਗੀ ਆ, ਮਾਰਵਾੜੀ ਘੋੜੀ ਆ, ਲੈਂਥ ਲੁੰਥ ਚੰਗੀ ਆ, ਸਾਰੀ ਡਿਟੇਲ ਦੇਵਾਂਗੇ, ਬਸ ਵੀਡੀਓ ਪੂਰੀ ਦੇਖ ਲਿਓ। ਪਹਿਲਾਂ ਤਾਂ ਸਵਾਗਤ ਆ ਮੇਰੇ ਭਰਾਵਾਂ ਦਾ ਜਿਹੜੇ Baba Jita Stud Farm YouTube channel ਦੇ ਉੱਤੇ ਇਹ ਵੀਡੀਓ ਦੇਖਦੇ ਆ, ਅਤੇ ਜਿਹੜੇ ਭਰਾ ਫੇਸਬੁੱਕ ਪੇਜ ਦੇ ਰਾਹੀਂ ਇਹ ਵੀਡੀਓ ਦੇਖਦੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਸੱਜਣੋ, ਰੋਜ਼ ਦੀ ਨਵੀਂ ਸਵੇਰ ਇੱਕ ਨਵੀਂ ਵੀਡੀਓ ਦੇ ਨਾਲ ਹਾਜ਼ਰ ਹੋਏ ਆ ਰੋਜ਼ ਦੀ ਤਰ੍ਹਾਂ, ਅਤੇ ਅੱਜ ਘੋੜੀ ਉਹਨਾਂ ਭਰਾਵਾਂ ਲਈ ਲਿਆਇਆ ਜਿਨ੍ਹਾਂ ਨੇ ਜਾਂ ਤਾਂ ਸੇਵਾ ਹੀ ਕਰਨੀ ਆ ਅਤੇ ਜਾਂ ਫਿਰ ਜਮਾਂ ਹੀ ਥੋੜ੍ਹੇ ਪੈਸੇ ਲਾ ਕੇ ਸ਼ੁਰੂਆਤ ਕਰਨੀ ਆ, ਚੰਗਾ ਖਾਨਦਾਨ ਹੋਵੇ, ਚੰਗਾ ਸੂੰਦੀ ਹੋਵੇ ਘੋੜੀ, ਹੈ ਨਾ, ਅਤੇ ਆਹ ਉਹਨਾਂ ਲਈ ਆ। ਸਾਰੀ ਡਿਟੇਲ ਦਵਾਂ ਕੀ ਪੋਜੀਸ਼ਨ ਆ ਘੋੜੀ ਦੀ, ਕੀ ਡਿਟੇਲ ਆ ਅਤੇ ਰੇਟ ਕਿੰਨਾ। ਅਤੇ ਆ ਜਾਓ ਵੱਧਦੇ ਹਾਂ ਵੀਡੀਓ ਵੱਲ, ਅਤੇ ਜੇ ਵੀਡੀਓ ਪਸੰਦ ਲੱਗੇ ਤਾਂ ਸੋਹਣੇ ਸੋਹਣੇ ਕਮੈਂਟ ਕਰ ਦਿਓ ਅਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰ ਦਿਓ, ਤਾਂ ਜੋ ਜਿਹੜਾ ਲੋੜਵੰਦ ਭਰਾ ਹੋਇਆ ਜਿਹਨੂੰ ਇਹੋ ਜਿਹੀ ਘੋੜੀ ਚਾਹੀਦੀ ਹੋਈ ਤਾਂ ਫੋਨ ਲਾ ਲੇ। ਸੋ ਦੋਸਤੋ, ਆਜੋ ਵੱਧਦੇ ਹਾਂ ਆਪਾਂ ਵੀਡੀਓ ਵੱਲ ਨੂੰ। ਮਾਰਵਾੜੀ ਘੋੜੀ ਹੈ ਦੋਸਤੋ। ਸਾਰਿਆਂ ਤੋਂ ਪਹਿਲਾਂ ਇਹਦੀ ਮਾਰਕਿੰਗ ਬਾਰੇ ਦੱਸਦੀ ਹਾਂ। ਮਾਰਕਿੰਗ ਮੱਥੇ 'ਤੇ ਫੁੱਲ ਆ ਅਤੇ ਦੋ ਪੈਰ ਮਗਰਲੇ ਚਿੱਟੇ ਆ, ਕਾਲਾ ਰੰਗ ਆ ਜੀ, ਅਤੇ 4.5 5 ਸਾਲ ਇਹਦੀ ਉਮਰ ਆ। ਘੋੜੀ ਥੋੜ੍ਹੀ ਜਿਹੀ ਲਿੱਸੀ ਆ, ਸਾਂਭ 'ਚੋਂ ਨਹੀਂ ਆਈ, ਇਸ ਲਈ ਲਿੱਸੀ, ਉਮਰ ਬਾਹਲੀ ਜ਼ਿਆਦਾ ਨਹੀਂ। ਆ ਕੇ ਤੁਸੀਂ ਦੰਦ ਦੇਖ ਸਕਦੇ ਆ। ਅਤੇ ਸਾਊ ਠੰਡੀ ਆ, ਸਵਾਰੀ ਦੀ ਪਾਸ ਆ, ਤੁਰਦੀ ਤੁਰਦੀ ਚੰਗਾ, ਅਤੇ ਆ ਕੇ ਤੁਸੀਂ ਫਾਰਮ 'ਤੇ ਦੇਖ ਸਕਦੇ ਹੋ। ਦੋਸਤੋ, ਆਪਾਂ ਆਪਦੇ ਵੱਲੋਂ ਇੱਕ ਤੁਹਾਨੂੰ ਆਹ ਝਲਕ ਹੀ ਦਿਖਾਤੀ, ਆਈਡੀਆ ਦਵਾਤਾ ਵੀ ਇੱਦਾਂ ਦੀ ਘੋੜੀ, ਤੁਹਾਨੂੰ ਆਉਣਾ ਸੌਖਾ ਹੋ ਗਿਆ। ਬਾਕੀ ਜਿੱਥੋਂ ਤਾਈਂ ਮਰਜ਼ੀ ਜਾ ਵੜਿਓ, ਇੰਨੇ ਘੱਟ ਰੇਟ 'ਚ ਇਹੋ ਜਿਹੀ ਮਾਰਵਾੜੀ ਘੋੜੀ ਨਹੀਂ ਮਿਲਣੀ। ਮੰਨਿਆ ਵੀ ਥੋੜ੍ਹੀ ਲਿੱਸੀ ਜ਼ਰੂਰ ਆ, ਪਰ ਜਿਹੜੀਆਂ ਬਣਤਰਾਂ ਬੁਣਤਰਾਂ ਉਹ ਬਹੁਤ ਚੰਗੇ, ਮੂਹਰੇ ਬੱਚਾ ਚੰਗਾ ਪੈਦਾ ਕਰ ਸਕਦੀ ਆ, ਕਿਉਂਕਿ ਦੋਸਤੋ ਸੇਵਾ ਨਾਲ ਹੀ ਘੋੜਾ ਬਣਨਾ। ਜੇ ਸੇਵਾ ਕਰ ਲਈ ਤੁਸੀਂ ਚੰਗੀ, ਸਾਂਭ ਲਈ ਥੋੜ੍ਹਾ ਟਾਈਮ, ਤਾਂ ਮੂਹਰੇ ਬੱਚਾ ਬੁੱਚਾ ਚੰਗਾ ਦੇ ਦੂ, ਕਿਉਂ ਕੰਨ ਕੰਡੀਸ਼ਨ ਦੀ ਵੀ ਚੰਗੀ ਆ। ਮੂੰਹ ਮਾਂਦਰੇ ਦੇਖੋ ਪਹਿਲਾਂ, ਕੰਨ ਕੁੰਨ, ਧੌਣ ਦੀ ਜਿਹੜੀ ਗਰਦਨ ਦਾ ਮਣੀਆਂ ਹੋਇਆ, ਲੰਮੀ ਧੌਣ ਆ ਅਤੇ ਲੈਂਥ ਬਹੁਤ ਜ਼ਿਆਦਾ, ਜਿਵੇਂ ਮੱਝੋ ਇੱਕ ਖਾਨਦਾਨ 'ਚੋਂ ਹੁੰਦੀ ਹੈ ਨਾ ਲੰਬੀ, ਆਪ ਹੀ ਤੁਸੀਂ ਦੇਖ ਸਕਦੇ ਆ ਕਿੰਨੀ ਜ਼ਿਆਦਾ ਲੰਮੀ ਆ ਘੋੜੀ। ਅਤੇ ਇਹ ਚੀਜ਼ ਨਹੀਂ, ਜਿੰਨੀ ਜ਼ਿਆਦਾ ਘੋੜੀ ਦੀ ਲੈਂਥ ਹੋਊ ਉੱਡਾ ਹੀ ਜ਼ਿਆਦਾ ਇਹਨੇ ਵੱਡਾ ਬੱਚਾ ਦੇਣਾ, ਜਿੰਨਾ ਮੇਰਾ ਤਜਰਬਾ ਮੇਰੇ ਅਨੁਸਾਰ। ਅਤੇ ਬਾਕੀ ਦੋਸਤੋ, ਅੱਜ ਕੱਲ੍ਹ 50,000 'ਚ ਤਾਂ ਬੱਕਰੀ ਵੀ ਨਹੀਂ ਚੱਜ ਨਾਲ ਮਿਲਦੀ, ਆਪਾਂ ਫਿਰ ਵੀ 50,000 ਇਹਦਾ ਰੇਟ ਕਰਤਾ। ਅਤੇ ਆਫਰ ਇਹ ਆ ਦੋਸਤੋ, ਜਿਹੜਾ ਕੋਈ ਭਰਾ ਆਪਣਾ ਚੈਨਲ ਸਬਸਕ੍ਰਾਈਬ ਕਰਕੇ ਆਊ, ਆ ਕੇ ਦਿਖਾ ਦੂ ਵੀ ਆਹ ਵੀਰੇ ਤੁਹਾਡਾ ਚੈਨਲ ਸਬਸਕ੍ਰਾਈਬ ਆ, ਉਹਨੂੰ ਹੋਰ ਵੀ ਰਿਆਇਤ ਹੋ ਜੂ 50,000 ਤੋਂ, ਉਹਦਾ ਮਾਨਤਾਨ ਆਏ ਦਾ ਮਾਨਤਾਨ ਹੋ ਜੂ, ਅਤੇ ਜਿਹੜਾ ਚੈਨਲ ਸਬਸਕ੍ਰਾਈਬ ਕਰਕੇ ਆਊ। ਅਤੇ ਬਾਕੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿਸੇ ਲੋੜਵੰਦ ਭਰਾ ਲਈ ਜਿਹਨੇ ਸ਼ੌਂਕ ਪੂਰਾ ਕਰਨਾ, ਪਰ ਜ਼ਿਆਦਾ ਰੇਟ ਕਰਕੇ ਘੋੜੀ ਨਹੀਂ ਖਰੀਦੀ ਜਾਂਦੀ ਨਾ, ਉਹਦੇ ਤਾਈਂ ਇਹ ਵੀਡੀਓ ਪਹੁੰਚਾ ਦਿਓ ਤਾਂ ਜੋ ਉਹਦਾ ਦੂਜਾ ਸ਼ੌਂਕ ਪੂਰਾ ਹੋ ਜੇ। ਮਾਰਵਾੜੀ ਘੋੜੀ ਹੈ ਦੋਸਤੋ, ਮੱਥੇ ਫੁੱਲ ਆ, ਦੋ ਪੈਰ ਚਿੱਟੇ, ਚੰਗੇ ਬੱਚੇ ਦਿੰਦੀ ਆ। ਮੌਕੇ ਤੇ ਖਾਲੇ ਤੋਂ ਹੀ ਆਪਦੇ ਜਿਹੋ ਜਿਹੇ ਮਰਜ਼ੀ ਚੰਗੇ ਘੋੜੇ ਤੋਂ ਭਰਵਾ ਵੀ ਸਕਦੇ ਆ, ਉਹਦੇ ਚੰਗਾ ਬੱਚਾ ਲੈ ਸਕਦੇ ਆ। ਤੇ ਇੱਕ ਆਫਰ ਹੋਰ ਹੋਊ, ਜਿਹਦੇ ਨਾਲ 50,000 ਦਾ ਹੀ ਸੌਦਾ ਹੋ ਗਿਆ, ਉਹ ਭਰਾ ਨੂੰ ਜਿਹੜਾ ਆਪਣਾ ਨਵਰਤਨ ਵਾਲਾ ਬਲੈਕ ਹੀ ਆ ਘੋੜਾ, ਉਹ ਫ੍ਰੀ ਛੱਡਿਆ ਜਾਊ ਜਦੋਂ ਉਹਨੇ ਘੋੜੀ ਭਰਾਉਣੀ ਹੋਈ। ਦੋ ਆਫਰਾਂ ਦੇਤੀਆਂ ਦੋਸਤੋ, ਇੱਕ ਤਾਂ ਉਹ ਜਿਹੜਾ ਆਪਣਾ ਚੈਨਲ ਸਬਸਕ੍ਰਾਈਬ ਕਰਕੇ ਆਇਆ ਉਹਨੂੰ ਮਾਣ ਤਾਨ ਹੋਊ, ਦੂਜੀ ਆਫਰ ਜਿਹਦੇ ਨਾਲ 50 ਦਾ ਹੀ ਸੌਦਾ ਹੋ ਗਿਆ ਉਹਨੂੰ ਬਲੈਕ ਜਿਹਾ ਘੋੜਾ ਫ੍ਰੀ ਛੱਡਿਆ ਜਾਊ। ਸੋ ਦੋ ਆਫਰਾਂ ਰੱਖਦੇ ਹਾਂ ਦੋਸਤੋ, ਜਿਹੜੀ ਵੀ ਮਰਜ਼ੀ ਆਫਰ ਦਾ ਤੁਸੀਂ ਲਾਭ ਉਠਾ ਸਕਦੇ ਆ। ਤੇ ਬਾਕੀ ਘੋੜੀ ਚੰਗੀ ਆ, ਬਾਲ ਭੌਰੀਆਂ ਦੀ ਸਾਫ਼ ਆ, ਅੰਦਰ ਦੀ ਸਾਫ਼ ਆ, ਸਿਰਫ ਇੱਕ ਲਿੱਸੀ ਲਿੱਸੀ ਆ। ਸੋ ਜੇ ਕਿਸੇ ਭਰਾ ਨੇ ਥੋੜ੍ਹੇ ਪੈਸੇ ਲਾ ਕੇ ਸ਼ੌਂਕ ਪੂਰਾ ਕਰਨਾ ਹੋਇਆ ਜਾਂ ਬੱਚਿਆਂ ਨੂੰ ਬਰਾਉਣਾ ਹੋਇਆ, ਸਵਾਰੀ ਸੂਰੀ ਦੀ ਪਾਸ ਆ, ਬੱਚਿਆਂ ਵਾਲੇ ਝੂਟੇ ਪੂਰੇ ਕਰੂ। ਤੇ ਇਹ ਘੋੜੀ ਆ ਕੇ ਆਪਣੇ ਫਾਰਮ 'ਤੇ ਦੇਖ ਸਕਦਾ, ਆਇਆਂ ਦਾ ਪੂਰਾ ਮਾਣ ਤਾਨ ਹੋਊ, ਜਿੰਨਾ ਕੁ ਵੀ ਹੋਇਆ ਰਿਆਇਤ ਕਰਾਂ। ਇਸ ਤੋਂ ਮਿਲਦੇ ਹਾਂ ਜਲਦ ਨਵੀਂ ਵੀਡੀਓ 'ਚ। ਆ ਉੱਪਰ ਚੱਲ ਪਏ ਨੰਬਰ, ਨੰਬਰ ਕਰ ਲਿਓ ਨੋਟ। ਧੰਨਵਾਦ।